ਕਿੱਕ ਟਿੱਕੱਸ ਜੀ ਇਹ ਸ਼ੇਰ ਆ ਕੰਡ ਦੀ ਅਰੰਗ ਕੀ ਇਹ ਕੀ ਨਿਸ਼ਾਨੀ ਕੀ ਹੈ ਜਿਸੇ ਦੱਬੇ ਨਾ ਨਹੀਂ ਤਾਂ ਨਹੀਂ ਹੂੰ ਪੁਰਾਣਾ ਬਣਾ ਲੋ ਤੇ ਪਿੱਛੇ ਰਾਜ ਨੂੰ ਬੜਾ ਚਰੋਗੇ ਤੇ ਆਏ ਤੇ ਦੋ ਕਮਰੇ ਅੰਦਰ ਹੀ ਹੂੰ ਠੀਕ ਹੈ ਕੀ ਹੋਇਆ ਕਿ ਅਸੀਂ ਉਹਦੀ ਕੀ ਗੱਲ ਹੋਈ ਸੀ ਕਿੱਦਾਂ ਮਾਰਿਆ ਗੱਲ ਲੈਂਦਾ ਹਾਂ ਇਹ ਕੰਦਾ ਟਪ ਟਪ ਹੁੰਦਾ ਹੈ ਤਾਂ ਤਾਂ ਕਰਦਾ ਹੂੰ ਕਿੱਦਾਂ ਮਾਰਿਆ ਮੈਂ ਫਿਰ ਲੰਕਾਰ ਕੋਟੇ ਕਿ ਮਾਰਿਆ ਦੇਖ ਕੇ ਤਨਪਿਆ ਉਹਨਾਂ ਪਿਆ ਕੇ ਆਇਆ ਵੀਰਾ ਮਨੋ ਹਣ ਮੈਨੂੰ ਬੜਾ ਚਿਰ ਹੋ ਗਿਆ ਨੇ ਇਕੱਲੇ ਨੂੰ ਤਿੰਨ ਸਾਲ ਹੋ ਗਏ ਕਰੋ ਕਰੋ ਉਹ ਕਮਰੇ ਸ਼ੇਅਰ ਕਰ ਲੋ ਦੋ ਕਮਰੇ ਫੁੱਲ ਕਰ ਤੂੰ ਹਨਾ ਉਹਦੇ ਤੇ ਤੇ ਕਿਹੋ ਜਿਹਾ ਕੀ ਹੋਇਆ ਤੇ ਕੀ ਕਿਦਾਂ ਕੀਤਾ ਇਹ ਕਰਦਾ ਇਹ ਨੂੰਰੀ ਤਾਂ ਨਹੀਂ ਨਾ ਉਹ ਨਹੀਂ ਲੱਗਦਾ ਜਿਹਾ ਆਪਣਾ ਇਹ ਕਰਕੇ ਫਿਰ ਉਹ ਉਹ ਫਿਰ ਮਾਦੀ ਨੇ ਕਹਿੰਦੇ ਗਏ ਹੜਤਾਂ ਤੇ ਫੈਨ ਹੁੰਦੇ ਦੋ ਜਿਹੜੇ ਲੜਦੇ ਨੇ ਇਹਦੀ ਅੰਗੀ ਦਾ ਮਿਲਜਰ ਕੇ ਕੰਮੀ ਕਰਦੇ ਆ ਹਾਂ ਗੱਲ ਵਸਾਈ ਤੇਰੀ ਦੀ ਚੀਜ਼ ਨਵਾਂ ਖੜੀ ਨਹੀਂ ਬਰਾਕ ਹਾਂ ਗੱਲ ਵਸਾਈ ਇਹ ਕਿਦਾਂ ਨਾ ਪੁੱਛੀ ਦਰਤਾ ਜੀ ਕਿੰਨਾ ਚਿਰ ਤੋਂ ਦੇ ਸੰਬੰਧ ਰਿਹਾ ਆਪਕੋ ਕੋਈ ਮਾਰ ਕੇ ਮੇਰੇ ਨਾਲ ਨਹੀਂ ਕਹਾਂਗਾ। ਉਹ ਮੁੜਦੀ ਉਮਰ ਕਿੰਨੀ ਹੋ? ਉਹ ਤਾਂ ਮੇਰੇ ਅਗੇ। ਤੇ ਉਹ ਤਾਂ ਪੁੱਛਦਾ ਲੱਗਦਾ। ਜਦੋਂ ਕਤਲ ਕੀ ਤਦ ਉਸ ਤੋਂ ਬਾਅਦ ਪਰ ਕਿੱਥੇ ਭਰਾਰ ਹੋ ਗਏ ਦੋਵੇਂ? ਅਸੀਂ ਤਾਂ ਆਗਰੇ ਚਲੇ ਗਏ। ਹੂੰ ਆਗਰੇ। ਤੇ ਫਿਰ ਕਿੰਨਾ ਚਿਰ ਰਹੇ ਉੱਥੇ 4.5 ਸਾਲ। ਹੁਣ ਕਿੱਥੇ ਰਹਿੰਦੇ? ਅੰਮ੍ਰਿਤਸਰ। ਉੱਥੇ ਪੁੱਛਣਾ ਪੜੇ। ਨਹੀਂ ਨਹੀਂ ਠੀਕ ਹੈ। ਠੀਕ ਹੈ। ਇਹ ਟਿਪੈਂਡੀ ਨਾ ਨਹੀਂ ਨਾ ਕੋ ਕਰਦਾ। ਇਹ। ਇਹ ਲੜੀ ਵੀ ਨਾਲੇ। ਇਹ ਲੇਡੀ ਚੋਥੀ ਜੰਦਰੀ। ਅਰੇ ਤੁਸੀਂ ਸਾਰਾ ਉਹ 12 ਸਾਲ ਤੋਂ ਇਕੱਠੇ ਰਹਿੰਦੇ ਹੋ ਉੱਥੇ। ਤੁਸੀਂ ਪਿੰਡ ਕਿ ਕਰਦੇ? ਮੈਂ ਪਿੰਡ ਆ ਗਿਆ। ਮੈਂ ਪਿੰਡ। ਇਹ ਤਾਂ ਇਹ ਤਾਂ ਕਰਕੇ ਆਇਆ ਹਾਂ। ਬਹਿਨ ਨਹੀਂ ਚੱਲ ਚਲੀ ਲੜਦੀ ਰਹੀ ਨੂੰ ਮੇਰੇ ਉੱਥੇ। ਹਾਂ। ਮਾਤਾ ਦਾ ਆ। ਇਥੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ। ਹਾਂਜੀ। ਓਕੇ। ਨਾਲ ਇਹ ਗੱਲ ਜੀ ਇੱਕ ਦੋ ਦਾ ਮਾਮਲਾ ਵਾ ਤੇ ਕੀ ਹੋਇਆ ਸੀ? ਇਹ ਤਕਰੀਬਨ 12 ਸਾਲ ਹੋ ਗਏ। ਹਾਂ। ਕੀ ਹੋਇਆ ਸੀ? ਉਹ ਹੁੰਦੇ ਹੋਈ ਦੱਸ ਸਕਦੇ ਨੇ ਸਾਡੇ ਜਦੋਂ ਚੇਲਨਮ ਪਚਾ ਨਹੀਂ ਲੱਭਾ ਫਿਰ ਕੋਣ ਨੇ ਲਿਕੀ ਨਾ ਰਜਿੰਦਰ ਕੋਲ ਇਹ ਤੁਹਾਡੀ ਕੀ ਲੱਗਦੀ ਅੱਛਾ ਕੀ ਹੋਇਆ ਕਿ ਸਿਧਾਨੋਦ ਦਾ ਕੇਸ ਤੇ ਪਤਾ ਹੀ ਨਹੀਂ ਕਿ thế ਹੋਇਆ ਸਾਨੂੰ ਤੇ ਨਹੀਂ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੁੜਾ ਆਇਆ ਸਭ ਮੁੜਾ ਕਿੱਥੇ ਆਂਦੀ ਪੂਨੇ ਕੱਲੇ ਤਿੰਨ ਮਹੀਨੇ ਸਾਨੂੰ ਇਹਨੇ ਲਾਹਾ ਲਾ ਗਿਆ ਪੂਨੇ ਕੱਲੇ ਹਾਂ ਤਿੰਨ ਮਹੀਨੇ ਠੀਕੇ ਮੈਂ ਤੇ ਖੇਤਕਾਰ ਨੇ ਜੀ ਮਮੇ ਦੇ ਪੁੱਤ ਚ ਗੱਲ ਕਰ ਰਹੇ ਹਾਂ ਇਹਨੂੰ ਆ ਕੇ ਪਹਿਲੇ ਪਛਿਆ ਨੇ ਟਾਈਮ ਨਾਲ ਇਹਦਾ ਹਰ ਤੱਕ ਤੇ ਮੁਰਤੇ ਹੋ ਗਏ ਫਰਾਾ ਤੁਹਾਡਾ ਭਰਾ ਕੀ ਕਰਦਾ ਸੀ ਪੂਰੀ ਦੁਨੀਆਂ ਤੇ ਉਹ ਕਿਤਨਾ ਹੀ ਦੰਦਾ ਸਮਾ ਕੇ ਇਹ ਕੰਟੀਨੂ ਬਿਨਿਆ ਸਮਝ ਨਹੀਂ ਆਉਂਦੀ ਜੀ ਇਹ ਮੋੜਾ ਦਾ ਕਿੱਦਾਂ ਆ ਗਿਆ ਕਿ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਟੋਕਿਆ ਇਹ ਉਹਦੇ ਭੱਜੇ ਜਾਂਦਾ ਪਤਾ ਕੀ ਹੋਇਆ ਉਹ ਤਾਂ ਫਰੋ ਬੈਠੇ ਉਹ ਮੁੰਡੇ ਤੇ ਆਉਂਦਾ ਮੁੰਡਾ ਉਹਨੂੰ ਬਾਰੰਤਾਂ ਉਹਨੇ ਮਾਰ ਆਏ ਇਹ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਦੇਖਾਂ ਇਹਨਾਂ ਦੀ ਆ ਇਹ ਥਾਂ ਤੇ ਸਾਡਾ ਸੰਜਾ ਸਾਡੇ ਨਾਂ ਦਾ ਘਰ ਛੋਟਾ ਪਰ ਆਇਆ ਤੇ ਨਹੀਂ ਦਾ ਇਹ ਸਾਡੇ ਕਾਚ ਲੜਾਈ ਨੂੰ ਨਹੀਂ ਨਾ ਆ ਥਾਂ ਲੱਗਦਾ ਛਤ ਰਹਿ ਜਾਂਦੀ ਹਾਂ ਤੇ ਇਹ ਸੰਜਾ ਹੀ ਸਾਡਾ ਉਹਨਾਂ ਚ ਕਿੱਥੋਂ ਲੱਭੇ ਕਿੱਥੋਂ ਲੱਭੇ ਇਹਦੇ ਮਲਾਜਮੇ ਲੱਭੇ ਨੇ ਉਹ ਗੱਟੀ ਕਰਦੀ ਮੇਰੇ ਕੋ ਤੇ ਭਰਿਆ ਨਹੀਂ ਜਾਉਂਦਾ ਸ਼ਰ ਕੀ ਮਸਲਾ ਕੀ ਹੈ ਸਾਡੇ ਮਾਨਯੋਗ ਡੀਆਈਜੀ ਬਾਰਡ ਰੇਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸੁਹੇਲ ਕਾਸਿੰਗਰ ਆਈਪੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ੍ਰੀ ਹਰਗ੍ਰੰਥਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨ ਹੈ ਹਵਲ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ ਦਾਸ ਬਣਾਉਣ ਕਰਨ ਆਇਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀ ਗਏ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ाहिर ਕੀਤਾ ਸੀ ਤੇ ਉਦੋਂ 364 34 ਆਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਕੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਕੁੱਟ ਕੇ ਚੁੱਕਦੇ ਹਾਂ ਸਾਡੇ ਨਾਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਪੰਡ ਰਿਹਾ ਸੀਗਾ ਤੇ ਇਸ ਕਰਕੇ ਉਹਦਾ ਗਲਾ ਕੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦਿਨ ਨੂੰ ਇੱਕ ਕੰਮ 14 ਸਾਲ ਬਾਅਦ ਸੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ ਬਿਲਕੁਲ ਜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਚ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ